ਮਾੜਾ ਸੀ ਸੀਨ ਮਾਰ ਦੋਗੇ? ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਨਹੀਂ, ਕਿੰਨੇ ਦਿਨ ਹੋ ਗਏ ਆ ਬੋਹਣੀ ਨਹੀਂ ਹੋਈ? ਕਿੰਨੇ ਦਿਨ ਹੋ ਗਏ ਬੋਹਣੀ ਨਹੀਂ ਹੋਈ?
ਚਾਰ ਦਿਨ ਹੋ ਗਏ ਮੈਂ ਕਿਹਾ।
ਚਾਰ ਚਾਰ ਦਿਨ ਹੋ ਗਏ ਬੋਹਣੀ ਨਹੀਂ ਹੋਈ। ਆਂਦੇ ਉਹ ਖਾਲੀ ਖਾਲੀ ਚੱਲ ਜਾਂਦੇ।
ਆ ਕੇ ਬਹਿ ਕੇ ਚੱਲ ਜੀਦਾ। ਕੀ ਕਰੀਏ ਹੁਣ, ਬਹਿਣਾ ਪੈਣਾ ਨਾ।
ਆ ਕੇ ਬੈਠ ਕੋਈ ਵੀ ਪੈਸਾ ਨਹੀਂ ਕਮਾਇਆ ਕਮਾਇਆ ਚਾਰ ਦਿਨਾਂ ਤੋਂ। ਧੰਨ ਗੁਰੂ ਰਾਮ।
ਜੇ ਦਸ ਵੀ ਆ ਗਏ ਉਹ ਕਿਸ ਕੰਮ?
ਅੱਛਾ, ਚਾਰ ਦਿਨ ਤੋਂ ਪੈਸੇ ਨਹੀਂ ਕਮਾਏ ਜੀ। ਧੰਨ ਗੁਰੂ ਰਾਮਦਾਸ।
ਨਹੀਂ ਆ ਗਏ, ਫੇਰ ਕਰਨੀ ਚਾਰ ਦਿਨ ਆ ਗਏ ਮਾੜੀ ਮੋਟੀ ਤੇ ਦਸ ਵੀ ਆ ਜਾਂਦੇ ਉਹ ਉਹ ਕੀ ਬਣ।
ਹੂੰ ਹੂੰ ਹੂੰ। ਬੱਚੇ ਕੀ ਕਰਦੇ?
ਬੱਚਾ ਇੱਥੇ ਵਿਚਾਰਾ ਰੱਛਾ ਹੁੰਦਾ।
ਰਕਸ਼ਾ ਦਵਾਉਂਦਾ ਵਾ।
ਆਹੋ, ਤੋਂ ਵਿਚਾਰਾ ਮੇਰੇ ਨੂੰ ਜੂਠੇ ਭਾਂਡੇ ਧੋਂਦਾ ਐਵੇਂ ਕਹੀਏ।
ਧੰਨ ਗੁਰੂ ਰਾਮਦਾਸ। ਝੂਠੇ ਭਾਂਡੇ ਕਿੱਥੋਂ ਦਾ ਕਿੱਥੇ?
ਤੇ ਆ ਜਿਹੜੀ ਮਾਰਕੀਟ ਬਣੀ ਆ, ਉਹ ਅੰਦਰ ਹੁੰਦਾ ਸੀ।
ਹਾਂ ਹਾਂ। ਧੰਨ ਗੁਰੂ ਰਾਮਦਾਸ। ਕਿਹੜਾ ਪਿੰਡ ਆਪਣਾ?
ਜੰਮੇ ਬੜੇ ਇੱਥੇ ਆ।
ਇੱਥੇ ਆ, ਪਰ ਨਹੀਂ ਗੱਲ ਨਹੀਂ ਆ ਤੇ ਤੁਸੀਂ ਆਂਦੇ ਹੋ ਤੇ ਬੋਹਣੀ ਨਹੀਂ ਕੀਤੀ ਚਾਰ ਦਿਨਾਂ ਤੋਂ। ਹੈ ਹੈ
ਇਹ ਸਭ ਮੁਕੱਦਰਾਂ ਦੀ ਖੇਡ।
ਮੁਕੱਦਰਾਂ ਦੀ, ਪਰ ਦਿਲ 'ਚ ਨਹੀਂ ਹੁੰਦਾ ਕਿ ਚਾਰ ਦਿਨ ਹੋ ਗਏ ਆ ਕਿ ਬੋਹਣੀ ਨਹੀਂ ਹੋਈ? ਦਿਲ 'ਚ ਹੁੰਦਾ ਨਹੀਂ ਮਹਾਰਾਜ?
ਦਿਲ ਤੇ ਤੇ ਹੁੰਦਾ, ਅਸੀਂ ਕਹਿੰਦੇ ਚਲ ਜੋ ਖੰਡੇ ਵਾਲਾ ਕਰੇਂਗੇ ਠੀਕ ਕਰੇਗਾ, ਸਾਨੂੰ ਕੀ ਲੱਗੇ।
ਅੱਛਾ, ਤੁਸੀਂ ਕਹਿੰਦੇ ਜੋ ਕਰੇਗਾ ਠੀਕ ਕਰੇਗਾ। ਹੈ, ਧੰਨ ਗੁਰੂ ਰਾਮਦਾਸ। ਇਹ ਸਾਡੇ ਸਿੱਖਾਂ ਦੇ ਹਾਲ ਵੇਖ ਲਓ। ਹੈ ਬਾਬਾ ਜੀ, ਸਾਡੇ ਸਿੱਖਾਂ ਦੇ ਹਾਲ ਕਿਹੋ ਜਿਹੇ ਹੋ ਗਏ ਆ।
ਇਸ ਤਰ੍ਹਾਂ ਹੀ ਆ।
ਸਾਡੀ ਤਖਤਾ ਤਾਜਾ ਵਾਲੀ ਕੌਮ ਸੀ ਸਾਡੀ। ਹਾਂ ਬਾਬਾ ਜੀ, ਆ ਨਾ ਸੀਨ ਮਾਰਨੀ ਏ।
ਪੱਗ ਹੀ ਆ।
ਹਾਂ, ਨਹੀਂ ਪੱਗ ਨਹੀਂ, ਪਟਕਾ ਵਾ। ਸਾਈਡ ਤੇ ਨਾ ਉਹ ਫੱਟਾ ਭੰਨ ਕੇ ਨਾ ਮਾੜੀ ਮਾੜੀ ਸੀਨ ਸੀਨ ਮਾਰ ਦਿਓ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ,
ਉਹ ਮੰਮਾ
ਧੰਨ ਗੁਰੂ ਰਾਮਦਾਸ, ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਕਿੰਨਾ ਦੋ ਗਈ ਇੱਕ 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 ਦੋ ਇੱਕੋ ਹੀ ਹੋਣਾ।
ਹੂੰ ਇੱਕੋ ਇੱਕੋ ਹੀ ਆ। ਹਾਂ, ਇੱਕੋ ਇੱਕੋ ਹੀ ਬਾਬਾ ਜੀ।
ਨਹੀਂ, ਨਹੀਂ, ਨਹੀਂ।
ਹੂੰ ਆ ਤੁਹਾਡਾ ਪਾਣੀ ਡੁੱਲ ਜਾਣਾ ਈ ਉਹ ਲਿਫਾਫੇ ਤੋਂ, ਉਹ ਵੀ ਕਰ ਲਓ। ਪਤਾ ਨਹੀਂ ਉਹ ਤੁਹਾਡਾ ਕੱਪੜਾ ਜਿਹਾ ਪਿਆ ਕੋਈ, ਉਹ ਕੱਪੜਾ ਸਾਈਡ ਤੇ ਕਰ ਲਓ, ਮਤਲਬ ਉਹ ਗਿੱਲਾ ਗਿੱਲਾ ਹੋ ਗਿਆ ਇੱਕ ਕੱਪੜਾ ਵੀ
ਕੋਈ ਗੱਲ ਨੀ।
ਸਾਈਡ ਤੇ ਕਰ ਲਓ। ਧੰਨ ਗੁਰੂ ਰਾਮਦਾਸ। ਹੈ ਆ ਵੇਖ ਲਓ, ਗੁਰੂ ਗੁਰੂ ਰਾਮਦਾਸ ਪਾਤਸ਼ਾਹ ਹੈਗੇ ਆ। ਵਾਹ ਜੀ ਵਾਹ, ਧੰਨ ਗੁਰੂ ਰਾਮਦਾਸ। ਬਾਬਾ ਜੀ ਹੈਗੇ ਆ, ਬਾਬਾ ਦੀਪ ਸਿੰਘ। ਵੇਖ ਲਓ ਬਾਬਾ ਜੀ, ਤੁਸੀਂ ਵੇਖ ਲਓ, ਕਹਿੰਦੇ ਪਏ ਕਿ ਹੈ ਮਤਲਬ ਚਾਰ ਦਿਨ ਹੋ ਗਏ ਪੈਸੇ ਨਹੀਂ ਆਏ।
ਹਾਂਜੀ। ਨਹੀਂ, ਬੋਣੀ ਕੀਤੀ ਨਹੀਂ।
ਬੋਹਣੀ ਨਹੀਂ ਕੀਤੀ ਨਾ। ਆਹ ਕਿੱਥੋਂ ਆ ਗਏ? ਵੇਖ ਲਓ, ਆ ਮਹਾਰਾਜ ਹੈਗੇ ਕਿ ਨਹੀਂ ਹੈਗੇ?
ਇਹ ਉਹਨੇ ਭੇਜੇ ਆ ਖੰਡੇ
ਮਹਾਰਾਜ ਨੇ ਭੇਜੇ ਤੁਹਾਡੇ ਵਾਸਤੇ। ਵੇਖ ਲਓ, ਧੰਨ ਗੁਰੂ ਰਾਮਦਾਸ।
ਧੋਣਾ।
ਵੇਖ ਲਓ, ਹੈ ਵੇਖ ਲਓ, ਗੁਰੂ ਗੁਰੂ ਹੈਗਾ ਵਾ ਬਾਬਾ ਜੀ ਤੁਹਾਡੇ ਸਾਹਮਣੇ। ਵੇਖ ਲਓ, ਵਾਹ ਜੀ ਵਾਹ।
ਤੇ ਗਏ ਸੱਤ ਗਏ।
ਹੈ ਆ ਵੀ ਬਾਬੀ ਹੈਗੀ ਆ, ਆ ਪਏ ਆ ਉਹ, ਆ ਵੇਖੋ ਹੋਰ ਪਏ ਆ। ਧੰਨ ਗੁਰੂ ਰਾਮਦਾਸ। ਇਹ ਕੌਣ ਦੇ ਗਿਆ? ਗੁਰੂ ਗੁਰੂ ਮਹਾਰਾਜ ਨੇ ਭੇਜਿਆ ਕਿਸੇ ਨੂੰ ਫਿਰ?
ਉਹਨੇ ਭੇਜੇ ਉਹਨੇ ਖੰਡੇ ਵਾਲੇ ਨੇ ਪੰਜਾਬ ਫੋਨ ਨਹੀਂ ਕੀਤਾ।
ਖੰਡੇ ਵਾਲੇ ਨੇ ਹੈ
ਇੱਕ ਵਜੇ ਦੀ ਗੱਲ ਹੈ, ਕਹਿੰਦੇ ਆ।
ਮਤਲਬ ਹੈਗੇ ਮਹਾਰਾਜ ਫਿਰ। ਹੈ ਨਹੀਂ, ਇਹ ਕੋਈ ਰੱਖ ਕੇ ਗਿਆ ਵਾ ਬਾਬਾ ਜੀ, ਕਿ ਤੁਹਾਡੇ ਵਾਸਤੇ ਰੱਖ ਕੇ ਗਿਆ ਉਹ ਵੀ ਲੱਗਦਾ।
ਇਹ
ਵਾਹਿਗੁਰੂ ਵਾਹਿਗੁਰੂ। ਮੈਂ ਤੇ ਅੱਜ ਪਹਿਲੀ ਵਾਰ ਵੇਖਿਆ ਜੀ ਇਸ ਤਰ੍ਹਾਂ ਮਹਾਰਾਜ ਦੀ ਹੈ ਕਿਰਪਾ ਮਹਾਰਾਜ ਦੀ।
ਇਹ ਜੋ ਦਸਵਾਂ ਬਣਦਾ ਕਿ ਨਹੀਂ ਉਹਨੂੰ ਦੇ ਦਿਆ ਖੰਡੇ ਵਾਲੇ ਨੂੰ।
ਅੱਛਾ, ਇਹਦਾ ਵੀ ਦਸਵਾਂ ਹਿੱਸਾ ਦੇ ਕੇ ਆਓਗੇ। ਧੰਨ ਗੁਰੂ ਰਾਮਦਾਸ।
ਉਹ ਇਹ ਲੈਣੇ ਪੈਣਾ।
ਅੱਜ ਕੋਈ ਪੈਸਾ ਨਹੀਂ ਕਮਾਇਆ, ਵੇਖ ਲਓ, ਹਜ਼ਾਰ ਰੁਪਇਆ ਦੇ ਗਿਆ ਹੋਈ ਹੈ। ਧੰਨ ਗੁਰੂ ਰਾਮਦਾਸ। ਵੇਖ ਲਓ, ਹੈਗੇ ਆ ਮਤਲਬ ਗੁਰੂ ਮਹਾਰਾਜ ਆਪਣੇ ਸਿੱਖਾਂ 'ਚ ਹੈਗੇ ਆ। ਚਲੋ ਮੈਨੂੰ ਮਾਰ ਦਿਓ ਸੀਨ ਤੇ ਮੈਂ ਵੀ ਬਾਬਾ ਜੀ ਵਿੱਚ ਜਾਵਾਂ ਮਾਰ ਕੇ। ਅੱਜ ਤੇ ਮੈਂ ਅੱਖਾਂ ਅੱਖਾਂ ਅੱਖੀ ਵੇਖ ਲਿਆ ਹੈ।
ਵੇਖ ਲਓ ਬਾਬਾ ਜੀ, ਸਤਿਗੁਰੂ ਹੈਗੇ ਆ। ਧੰਨ ਗੁਰੂ ਰਾਮਦਾਸ। ਕੋਈ ਗੁਰੂ ਦਾ ਪਿਆਰਾ ਹੀ ਆ ਜਿਹੜਾ ਤੁਹਾਨੂੰ ਦੇ ਗਿਆ ਜੀ, ਹਨਾ?
ਬਸ ਬਸ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਹੋ ਗਿਆ ਸੀਨ, ਹੋ ਗਈ ਸਾਰੀ। ਚਲੋ ਵਧੀਆ ਗੱਲ ਆ। ਧੰਨ ਗੁਰੂ ਰਾਮਦਾਸ। ਚਲੋ ਬਾਬਾ ਜੀ, ਮਾਇਆ ਦੱਸੋ ਜੀ। ਨਹੀਂ ਨਹੀਂ, ਰਹਿਣ ਕੇ ਦੋ ਬਾਬਾ ਜੀ, ਨਹੀਂ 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 ਨਹੀਂ। ਉਹ ਨਹੀਂ ਮਿਲ ਗਈ, ਉਹ ਤਾਂ ਮਹਾਰਾਜ ਨੇ ਦਿੱਤੀ ਆ, ਉਹ ਤਾਂ ਉਹ ਤੁਹਾਨੂੰ ਗੁਰੂ ਰਾਮਦਾਸ ਪਾਤਸ਼ਾਹ ਨੇ ਦਿੱਤੀ ਆ, ਉਹ ਤੁਹਾਡੀ ਸੀ, ਕੋਈ ਕੋਈ ਤੁਹਾਨੂੰ ਦੇ ਗਿਆ।
ਜੋ ਮਰਜ਼ੀ ਜੋ ਮਰਜ਼ੀ ਦੇ।
ਮੇਰੇ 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 ਲਾਇਕ ਦੱਸੋ ਸੇਵਾ। ਨਹੀਂ, ਕਿੰਨੀ ਦੇ ਦਈਏ?
ਜੋ ਨੂੰ ਪਤਾ ਦੇ।
ਅਹ ਲਓ ਬਾਬਾ ਜੀ, ਹੋ ਜੂਗੀ। ਚਲੋ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।